ਜੇ ਤੂੰ ਮੈਨੂੰ ਦੇਖਣਾ, ਮੈਂ ਤਾਂ ਹਰ ਘਟ ਘਟ 'ਚ ਸਮਾਇਆ ਹੋਇਆ, ਤੇ ਤਾਂ ਫਿਰ ਤੈਨੂੰ ਹਰ ਜਗ੍ਹਾ ਆਪਣਾ ਸਿਰ ਕਵਰ ਕਰਨਾ ਪੈਣਾ, ਨੰਗੇ ਪੈਰ ਰਹਿਣਾ ਪੈਣਾ ਵਾ। ਉਹ ਜਿੱਥੇ ਤੂੰ ਸੋਚਦਾ ਉੱਥੇ ਤਾਂ ਮੇਰੀ ਕੇਵਲ ਤੋਂ ਕੇਵਲ ਬਾਣੀ ਹੈ, ਮੇਰੇ ਬੋਲ ਨੇ ਲਿਖੇ ਹੋਏ। ਜੇ ਉੱਦਾਂ ਤੈਨੂੰ ਦੇਖਣਾ ਤੂੰ ਮੈਨੂੰ, ਮੈਂ ਤਾਂ ਘਟ ਘਟ ਦਾ ਮਾਲਕ ਹਾਂ, ਘਟ ਘਟ ਦਾ ਸੁਆਮੀ ਹਾਂ, ਹਰ ਜਗ੍ਹਾ ਤੇ। ਫਿਰ ਤਾਂ ਜਿੱਥੇ ਤੂੰ ਗੰਦਗੀ ਆਪਣੇ ਸਰੀਰ ਦੀ ਬਾਹਰ ਕੱਢਦਾ ਜਾ ਕੇ, ਉੱਥੇ ਵੀ ਤਾਂ ਪਰਮਾਤਮਾ ਹੀ ਹੈ। ਫਿਰ ਤਾਂ ਤੈਨੂੰ ਉਹ ਵੀ ਬੰਦ ਕਰਨੀ ਪੈਣੀ ਹੈ। ਭਾਵ ਬਹੁਤ ਅਗਿਆਨਤਾ ਸਾਡੇ ਅੰਦਰ। ਜੇ ਕੱਲੀ ਕੱਲੀ ਗੱਲ ਨੂੰ ਪਰਖੋਗੇ ਨਾ ਵੀ ਕੀਤੀ ਹੋਈ ਤੁਹਾਡੀ, ਤੇ ਪ੍ਰਮਾਤਮਾ ਦੇ ਦਰ ਦੇ ਉੱਤੇ ਉਹ ਨਕਾਰੀ ਜਾਂਦੀ ਹੈ ਕਿ ਨਹੀਂ ਭਾਈ। ਜਿਹੜੀ ਬਾਣੀ ਗੱਲ ਕਹਿੰਦੀ ਹੈ, ਫਰਮਾਨ ਕਰਦੀ ਹੈ ਤੈਨੂੰ ਭਾਈ ਕਿ ਇਹਦੇ ਤਰੀਕੇ ਦੇ ਨਾਲ ਤੂੰ ਸ਼ੁੱਧ ਹੋ ਸਕਦਾ, ਸਾਫ਼ ਹੋ ਸਕਦਾ ਹੈ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਕਿ ਤਿੰਨਾਂ ਸਮਿਆਂ ਦੇ ਵਿੱਚ, ਪਾਸਟ, ਪ੍ਰੈਜ਼ੈਂਟ, ਫਿਊਚਰ ਦੇ ਵਿੱਚ ਹਮੇਸ਼ਾ ਮਾਲਕਾ ਤੇਰਾ ਹੀ ਨਾਮ ਚਿੱਤੇ ਆਵੇ। ਚਿੱਤ ਆਵਨ ਕਾ ਸਦਕਾ, ਜਿਨ੍ਹਾਂ ਨੂੰ ਮਾਲਕ ਚਿੱਤ ਆ ਗਿਆ। ਹੁਣ ਮਾਲਕ ਨੂੰ ਚੇਤੇ ਕਰਨ ਵਾਲੀ ਗੱਲ ਹੀ ਹੈ ਨਾ ਕਿ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਦੋਂ ਸ਼ੁੱਧ ਹੋ ਕੇ ਉਸ ਨੂੰ ਧਿਆਵੇਂਗਾ ਨਾ, ਤੇ ਫਿਰ ਸਾਰੇ ਹੀ ਸੁੱਖ ਮਿਲਣੇ ਆ, ਲੋਕ ਦੇ ਵੀ ਪਰਲੋਕ ਦੇ ਵੀ, ਇਸ ਮਨੁੱਖਾ ਦੇਹੀ ਵਿੱਚ ਰਹਿ ਕੇ ਵੀ, ਤੇ ਜਦੋਂ ਸਰੀਰ ਛੱਡ ਗਿਆ ਤੇ ਉਦੋਂ ਵੀ ਤੈਨੂੰ ਮਾਲਕ ਨੇ ਸੁੱਖ ਦੇਣਾ, ਸੁੱਖ ਦੇਣਾ ਹੈ। ਜੂਨੀਆਂ ਤੋਂ ਭਟਕਣ ਨਹੀਂ ਦੇਣਾ, ਬਚਾ ਦੇਣਾ, ਕਿਸੇ ਕਿਸੇ ਦੂਜਨੀ ਵਿੱਚ ਜਾਣ ਨਹੀਂ ਦੇਣਾ, ਆਪਣੇ ਘਰ ਵਿੱਚ ਰੱਖ ਲੈਣਾ, ਜਿੱਥੇ ਕੇਵਲ ਤੋਂ ਕੇਵਲ ਪਰਮਾਤਮਾ ਖੁਦ ਹੈ, ਦੂਸਰਾ ਕੋਈ ਨਹੀਂ ਹੈ। ਨਾ ਉੱਥੇ ਕੋਈ ਕਾਲ ਹੈ, ਨਾ ਕੋਈ ਦੁੱਖ ਹੈ, ਨਾ ਸੁੱਖ ਹੈ। ਜੋ ਰੱਬ ਦੇ ਪਿਆਰੇ, ਰੱਬ ਦੇ ਭਗਤ ਸੁੱਖ ਮਾਣਦੇ ਆ, ਉਹ ਭਾਵੇਂ ਤੱਤੀ ਤਵੀ ਤੇ ਬੈਠੇ ਸੀ, ਸਾਨੂੰ ਲੱਗਿਆ ਉਹਨਾਂ ਦਾ ਸਰੀਰ ਪਿਘਲ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਹਾਰਾਜ ਦਾ, ਕਿ ਤੱਤੀ ਤਵੀ ਤੇ ਬੈਠੇ ਆ, ਹੁਣ ਸਰੀਰ ਆ ਭਾਈ ਇਹ ਤਾਂ ਜਦੋਂ ਅੱਗ ਦੇ ਹਵਾਲੇ ਕਰਾਂਗੇ ਤੇ ਭਾਈ ਇਹਨੇ ਪਿਘਲਣਾ ਹੀ ਹੈ, ਜਲਣਾ ਹੀ ਹੈ, ਸਰੀਰ ਹੋਇਆ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਰੱਤੀ ਭਰ ਵੀ ਅੰਤਰ ਆਤਮਾ ਨੂੰ ਆਂਚ ਨਹੀਂ ਲੱਗੀ ਕਿ ਤਕਲੀਫ ਨਹੀਂ ਹੋਈ। ਕਹਿੰਦੇ ਅੱਗ ਉਹਨਾਂ ਵਾਸਤੇ ਆ, ਅਸਾੜ ਤਪੰਦਾ ਤਿਸ ਲੱਗੇ ਹਰਨਾ ਨਾ ਜਿੰਨਾ ਪਾਸ। ਕਿ ਜੇ ਤੇਰੇ ਕੋਲ ਪ੍ਰਮਾਤਮਾ ਦਾ ਨਾਂ ਹੀ ਨਹੀਂ ਹੈ ਤਾਂ ਤੂੰ ਹਮੇਸ਼ਾ ਦੁੱਖਾਂ 'ਚ ਹੀ ਘਿਰਿਆ ਹੋਇਆ। ਪਰਮਾਤਮਾ ਦਾ ਨਾਮ ਤੇਰੇ ਕੋਲੇ ਆ, ਵਾਹਿਗੁਰੂ ਦਾ ਨਾਮ ਤੇਰੇ ਕੋਲੇ ਆ, ਤੇ ਫੇਰ ਭਾਈ ਭਾਵੇਂ ਅੱਗ ਦੇ ਨਾਲ ਤੂੰ ਖੇਡ, ਸਮੁੰਦਰ ਦੇ ਪਾਣੀ ਦੇ ਥੱਲੇ ਤਲ ਤੇ ਤੁਰਿਆ ਰਹਿ, ਜਲ ਨਹੀਂ ਡੋਬੇ ਤਸਕਰ ਨਹੀਂ ਲੇਵੇ, ਭਾਇ ਨਾ ਸਕੇ ਜਾਲੇ। ਕਦੋਂ ਅਵਸਥਾ ਬਣਦੀ ਏ? ਪਾਤਸ਼ਾਹ ਕਹਿੰਦੇ ਗੁਰ ਕਾ ਬਚਨ ਬਸੇ ਜੀ ਨਾਲੇ। ਗੁਰੂ ਦਾ ਬਚਨ, ਅਸੀਂ ਜਿਹੜੇ ਤੜਫਦੇ ਫਿਰਦੇ ਹਾਂ ਨਾ, ਅੱਜ ਦੇਖਿਆ ਕਿ ਵਿਰਲੇ ਜਿਹੜੇ ਇਸ ਤੜਫ ਤੋਂ ਦੂਰ ਹੋਏ ਨੇ, ਕਹਿੰਦੇ ਮੈਨੂੰ ਕਾਹਦਾ ਡਰ, ਪ੍ਰਮਾਤਮਾ ਮੇਰੇ ਨਾਲ ਹੈ, ਉਹ ਤੱਤੀ ਵਾਹ ਨਹੀਂ ਲੱਗਣ ਦਿੰਦਾ। ਵਾਹ ਦਾ ਮਤਲਬ ਹੁੰਦਾ ਕਿ ਤੈਨੂੰ ਤਕਲੀਫ ਨਹੀਂ ਹੋਣ ਦਿੰਦਾ ਉਹ, ਕੋਈ ਵੱਢ ਦੇਵੇ, ਕੋਈ ਟੁੱਕ ਦੇਵੇ। ਬੰਦ ਬੰਦ ਕਟਵਾਏ ਗਏ। ਇਸ਼ਾਰਾ ਕਰਕੇ ਭਾਈ ਸ਼ਹੀਦ ਮਨੀ ਸਿੰਘ ਜੀ ਜਲਾਦ ਨੂੰ ਪਤਾ ਕੀ ਕਹਿੰਦੇ ਆ? ਕਹਿੰਦੇ ਤੇਰੇ ਜਦੋਂ ਉਹਦਾ ਗੁੱਟ ਵੱਢਣ ਲੱਗੇ ਨਾ ਭਾਈ ਮਨੀ ਸਿੰਘ ਸ਼ਹੀਦ ਜੀ ਦਾ, ਤੇ ਜਲਾਦ ਨੂੰ ਕਹਿੰਦੇ, ਓਏ ਤੂੰ ਆਪਣੇ ਹੁਕਮਰਾਨ ਦਾ ਹੁਕਮ ਕਿਉਂ ਨਹੀਂ ਮੰਨਦਾ? ਉਹਨੇ ਬੰਦ ਬੰਦ ਕੱਟਣ ਨੂੰ ਕਿਹਾ, ਮੇਰੇ ਹੁਕਮਰਾਨ ਨੇ ਮੈਨੂੰ ਕਿਹਾ ਤੇਰਾ ਬੰਦ ਬੰਦ ਕੱਟਿਆ ਜਾਣਾ। ਭਾਈ ਸਿੱਖੀ ਵਾਸਤੇ ਇੰਨੀ ਕੁਰਬਾਨੀ ਦੇਣੀ ਪੈਣੀ ਹੈ ਤੁਹਾਨੂੰ ਕਿ ਉਸ ਬਚਨ ਦੀ ਅਵਗਿਆ ਤੂੰ ਨਾ ਕਰ, ਨਾ ਮੇਤੋਂ ਕਰਵਾ। ਮੇਰਾ ਬੰਦ ਬੰਦ ਕੱਟਣਾ ਤੇ ਸ਼ੁਰੂ ਹੋ ਜਾ ਫਿਰ ਉਂਗਲ ਦੇ ਪੋਟਿਆਂ ਤੋਂ। ਹੱਸ ਹੱਸ ਕੇ ਸ਼ਹੀਦੀਆਂ ਪਾਈਆਂ, ਕੁਰਬਾਨੀਆਂ ਕੀਤੀਆਂ, ਆਪਣਾ ਆਪ ਵਾਰਿਆ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਲਾ ਰਹੇ। ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਜਿਨ੍ਹਾਂ ਨੇ ਗੜ੍ਹੀ ਚਮਕੌਰ ਦੀ ਜਿੱਥੇ ਪਾਤਸ਼ਾਹ ਦੇ ਨਾਲ ਹੁਣ ਇਤਿਹਾਸ ਸਾਰੇ ਸ਼ਹੀਦੀ ਦਿਹਾੜੇ ਆਰੰਭ ਹੋ ਗਏ ਭਾਈ ਪੂਰੇ ਸਿੱਖ ਜਗਤ ਦੇ ਵਿੱਚ। ਹਰ ਜਗ੍ਹਾ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੀ ਕੁਰਬਾਨੀ ਨੂੰ ਸਿਰਫ ਖਾਣ ਪੀਣ ਲਈ ਨਹੀਂ, ਕੁਰਬਾਨੀ ਨੂੰ ਯਾਦ ਕੀਤਾ ਜਾਂਦਾ ਕਿ ਮਾਲਕ ਸਾਡੇ ਤੇ ਵੀ ਰੱਤੀ ਭਰ ਕਿਰਪਾ ਕਰਦੇ, ਅਸੀਂ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਪਈਏ। ਕਿ ਸ਼ਹੀਦਾਂ ਨੂੰ ਯਾਦ ਕਰੀਏ, ਭਾਵੇਂ ਛੋਟੇ ਸਾਹਿਬਜ਼ਾਦੇ ਹੈ, ਛੋਟੀਆਂ ਜਿੰਦਾਂ ਵੱਡੇ ਸਾਕੇ, ਭਾਵੇਂ ਗੜ੍ਹੀ ਚਮਕੌਰ ਦੀ ਹੋਵੇ, ਭਾਵੇਂ ਗੁਰੂ ਪਾਤਸ਼ਾਹ ਦਾ ਸਰਬੰਸ ਹੋਵੇ। ਗੁਰੂ ਤੇਰਾ ਐਸਾ ਮਹਾਨ ਹੈ ਜਿਹਨੇ ਧਰਮ ਦੇ ਲਈ ਆਪਣਾ ਸਾਰਾ ਪਰਿਵਾਰ ਵਾਰਿਆ। ਤੇ ਇੱਕ ਅਸੀਂ ਆ ਕਹਾਈ ਖਾਲਸੇ ਜਾਂਦੇ ਆ, ਜਿਨ੍ਹਾਂ ਨੇ ਮਾਇਆ ਦੇ ਲਈ ਧਰਮ ਨੂੰ ਹੀ ਵਾਰ ਦਿੱਤਾ, ਕਿ ਧਰਮ ਦੀ ਪਰਵਾਹ ਨਹੀਂ ਕੀਤੀ ਕਿ ਮੈਨੂੰ ਮਾਇਆ ਕੰਪਲਸਰੀ ਹੈ, ਮਾਇਆ ਜ਼ਰੂਰੀ ਹੈ। ਇੰਨੇ ਭੱਜੇ ਫਿਰਦੇ ਆ, ਡੂੰਘੇ ਫਿਰਦੇ ਆ।
ਕਿ ਇੱਕ ਤੇਰਾ ਗੁਰੂ ਸੀ ਜਿਹਦਾ ਧਰਮ ਨਾਲ ਇੰਨਾ ਪ੍ਰੇਮ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦਾ ਉਹਨਾਂ ਨੂੰ ਧਰਮ ਇੰਨਾ ਪਿਆਰਾ ਲੱਗਿਆ, ਭਾਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਮੇਂ ਦੀ ਗੱਲ ਹੋਵੇ, ਉਹਨਾਂ ਨੂੰ ਵੀ ਧਰਮ ਹੀ ਪਿਆਰਾ ਲੱਗਿਆ ਤੱਤੀ ਤਵੀ ਤੇ ਬੈਠ ਕੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੂੰ, ਉਹਨਾਂ ਨੂੰ ਵੀ ਧਰਮ ਪਿਆਰਾ ਲੱਗਿਆ, ਉਹਨਾਂ ਨੇ ਵੀ ਆਪਣਾ ਚਾਂਦਨੀ ਚੌਂਕ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ, ਸੀਸ ਕਲਮ ਕਰਾਇਆ, ਧਰਮ ਪਿਆਰਾ ਸੀ। ਅੱਜ ਦਾ ਸਿੱਖ, ਅੱਜ ਦਾ ਖਾਲਸੇ ਨੂੰ ਪੁੱਛੋ ਸੀ, ਨਾਂ ਤਾਂ ਬੜਾ ਖਾਲਸਾ ਸਿੱਖ, ਪਤਾ ਨਹੀਂ ਕੀ ਕੁਛ ਸਿਖਾਉਂਦਾ ਹੈ, ਸਜ ਧਜ ਕੇ ਸਿਖਾਉਂਦਾ ਆਪਣੇ ਆਪ ਨੂੰ, ਸਰੀਰ ਦੇ ਉੱਤੇ ਬਸਤਰ ਪਹਿਨ ਕੇ, ਕਾਰ ਪਹਿਨ ਕੇ, ਕਿ ਮੈਂ ਬਈ ਬਹੁਤ ਤਕੜਾ ਖਾਲਸਾ। ਤੇ ਜਿਹਨੇ ਖਾਲਸਾ ਕਹਿਣਾ ਉਹ ਕਹਿੰਦਾ ਪਿੱਛੇ ਹਟ, ਤੇਰੇ ਵਰਗੇ ਦੁਰ ਫੁੱਟੇ ਮੂੰਹ ਵਾਲੇ ਹੱਕਦਾਰੀ ਨੇ। ਉਹ ਤੇਰੇ ਅੰਦਰ ਕੀ ਹੈ? ਅੰਦਰੋਂ ਤੂੰ ਤਾਂ ਮੈਲਾ ਵਾ। ਮੈਂ ਅੰਦਰ ਵਾਲਾ ਪਦਾਰਥ ਛਕਣਾ, ਜਿਵੇਂ ਤੂੰ ਦੇਸੀ ਘਿਓ ਅੰਦਰ ਵਾਲਾ ਖਾਣਾ ਡੱਬੇ ਤੇ, ਡੱਬੇ ਨੂੰ ਨਹੀਂ ਖਾਂਦਾ। ਮੈਂ ਤੇਰੇ ਸਰੀਰ ਤੋਂ ਕੀ ਲੈਣਾ? ਮੈਨੂੰ ਤੇਰੇ ਸਰੀਰ ਤੇ ਮਤਲਬ ਨਹੀਂ, ਤੂੰ ਸਰੀਰ ਮੇਰੇ ਕੋਲ ਲੈ ਕੇ ਆਏਂਗਾ ਜਾਂ ਤੈਨੂੰ ਮੈਂ ਸਰੀਰ ਦੇ ਕੇ ਭੇਜਿਆ ਇੱਥੋਂ? ਤੇਰਾ ਸਰੀਰ ਸੰਸਾਰ ਵਿੱਚ ਬਣਿਆ, ਮਾਂ ਕੀ ਰਖਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਉਪਾਰਾ। ਇਹ ਤਾਂ ਮਾਤਾ ਪਿਤਾ ਦੇ ਨਾਲ ਬਣਿਆ ਬਈ। ਸਰੀਰ ਤੇਰਾ ਇੱਥੋਂ ਪੈਦਾ ਹੋਇਆ, ਇੱਥੇ ਹੀ ਖਤਮ ਹੋ ਗਿਆ। ਮੇਰੇ ਕੋਲ ਤਾਂ ਤੂੰ ਆਉਣਾ ਜਿੱਥੇ ਲੇਖਾ ਜੋਖਾ ਲੈ ਲੈਣਾ, ਉਹ ਤਾਂ ਅੰਦਰ ਆ ਜਿਹੜੀ ਆਤਮਾ ਨਾ, ਇਹਦੇ ਨਾਲ ਤੇਰੇ ਚੰਗੇ ਕਰਮ ਮਾੜੇ ਕਰਮ ਜੋ ਹੋਣੇ ਆ, ਇਹਨਾਂ ਦਾ ਹਿਸਾਬ ਕਿਤਾਬ ਹੋਣਾ ਇੱਥੇ, ਕਿ ਇੱਥੋਂ ਦੇਖਣਾ ਇਹਨਾਂ ਨੂੰ ਕਿੱਥੇ ਭੇਜਣਾ ਭਾਈ। ਹੁਣ ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਧਰਮ ਦੇ ਲਈ ਸਾਰਾ ਪਰਿਵਾਰ 22 ਦੇ 22 ਜੀ ਕੁਰਬਾਨ ਕਰ ਦਿੱਤੇ, ਤੇ ਉਹਦੇ ਦਿਨ ਮਨਾਉਣ ਵਾਲੇ, ਗੁਰਪੁਰਬ ਮਨਾਉਣ ਵਾਲੇ, ਸ਼ਹਾਦਤਾਂ ਮਨਾਉਣ ਵਾਲੇ, ਸ਼ਹਾਦਤਾਂ ਦੇ ਵਿੱਚੋਂ ਵੀ ਮਾਇਆ ਲੱਭਦੇ ਆ ਕਿ ਲੰਗਰ ਲਾਉਣੇ ਆ ਭਾਈ, ਸੜਕਾਂ ਤੇ ਲਾਉਣੇ ਆ, ਭਾਵੇਂ ਹੋਰ ਕਿਤੇ ਲਾਉਣੇ ਆ। ਇਹ ਇੱਕ ਬਿਜ਼ਨਸ ਹੋ ਚੁੱਕਿਆ ਹੈ ਕਿ ਤੁਸੀਂ ਹੋਲੇ ਮਹੱਲੇ ਤੇ ਜਾਂ ਵਿਸਾਖੀ ਤੇ ਲੰਗਰਾਂ ਨੂੰ ਕਿੰਨੀ ਮਾਇਆ ਇਕੱਠੀ ਕਰਦੇ ਆ। ਤੁਸੀਂ ਸ਼ਰਧਾ ਰੱਖੀ ਦੇ ਦਿੱਤਾ, ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵਿਕ ਕਿੰਨੀ ਗਈ ਇਹਦੇ ਵਿੱਚੋਂ। ਬਸ ਇੱਕ ਦੋ ਦਿਨ ਲੰਗਰ ਲਾਇਆ, ਤੀਜੇ ਦਿਨ ਚੱਕ ਕੇ ਟਰੱਕਾਂ ਦੇ ਟਰੱਕ ਐਸੇ ਬੜੇ ਆ। ਜਦੋਂ ਤੁਸੀਂ ਦੇਖੋਗੇ, ਵਿੱਚ ਜਾਓਗੇ ਨਾ, ਫਿਰ ਪਤਾ ਲੱਗਦਾ ਕਿ ਤੁਸੀਂ ਤਾਂ ਬਸ ਘਰੇ ਬੈਠੇ ਹੋ ਭਾਈ, ਦੇ ਦਿੱਤਾ ਸਮਾਨ ਚੱਕ ਕੇ, ਤੁਹਾਨੂੰ ਨਹੀਂ ਪਤਾ ਕਿੱਥੇ ਗਿਆ। ਉਦੋਂ ਚੰਗਾ ਹੱਥੀਂ ਸੇਵਾ ਕਰ ਲਓ ਕਿ ਕਿਸੇ ਗਰੀਬ ਨੂੰ ਵਸਤਰ ਦੇ ਦਿਓ, ਉਹਦੇ ਪੈਰੀਂ ਜੋੜਾ ਪਵਾ ਦਿਓ, ਉਹਦੀ ਠੰਡ ਹਟਾ ਦਿਓ ਭਾਈ, ਉਹਨੂੰ ਖਾਣ ਨੂੰ ਪਦਾਰਥ ਹੱਥੀਂ ਦੇ ਦਿਓ। ਤੁਹਾਨੂੰ ਭਰੋਸਾ ਤਾਂ ਹੋਊ ਕਿ ਬਾਕੀ ਮੈਂ ਸੇਵਾ ਕੀਤੀ ਹੈ, ਜਿੱਥੇ ਦੇ ਦਿੱਤਾ ਭਾਈ ਸਮਾਨ। ਖੇਤ ਪਛਾਣੇ ਬੀਜੇ ਦਾਨ।
ਕਹਿੰਦੇ ਦਾਨ ਵੀ ਕਰਨਾ, ਜਗ੍ਹਾ ਦੇਖਿਆ ਕਰ ਕਿ ਵਾਕਈ ਬਈ ਇਹ ਦਾਨ ਇਹਨਾਂ ਦਾ ਕੀਤਾ ਹੋਇਆ ਸਹੀ ਜਗ੍ਹਾ ਲੱਗਦਾ ਵਾ। ਆਪਣੇ ਆਪ ਤੇ ਭਰੋਸਾ ਰੱਖਿਆ ਕਰੋ, ਅੱਖਾਂ ਮੀਚ ਕੇ ਚੱਕ ਕੇ ਨਾ ਫੜਾ ਦਿਆ ਕਰੋ ਕਿ ਭਾਈ ਬਾਕੀ ਇਹ ਤਾਂ ਭਾਈ ਸੇਵਾ ਕਰਦੇ ਆ, ਜੇ ਇਹ ਸੇਵਾ ਕਰਦੇ ਆ ਤੇ ਬਾਕੀ ਇਹ ਉਸ ਮਾਲਕ ਦੇ ਨਜ਼ਦੀਕ ਹੋਣਗੇ ਤੇ ਮੇਰੀ ਅਰਦਾਸ ਵੀ ਇਹ ਕਰਨਗੇ ਕਿ ਜਿਹੜੇ ਭੰਡਾਰਿਆਂ ਵਿੱਚੋਂ ਸਿੱਧੇ ਆਇਆ, ਰਸਦ ਆਈ ਆ, ਮਾਇਆ ਆਈ ਆ, ਵਾਹਿਗੁਰੂ ਸਭ ਦੇ ਖਜ਼ਾਨੇ ਭਰਪੂਰ ਕਰੀਂ, ਸਭ ਨੂੰ ਦੁੱਧ ਪੁੱਤ ਦੀਆਂ ਦਾਤਾਂ ਦੇਈਂ, ਨਾਮ ਦੀਆਂ ਦਾਤਾਂ ਉੱਤੇ, ਜਗਣਿਆਂ ਉੱਤੇ ਇਸ਼ਨਾਨ ਬਖਸ਼ ਕੇ, ਕਿੰਨੀਆਂ ਬੇਅੰਤ ਦਾਤਾਂ। ਵੀ ਇਹ ਸ਼ਖਸ ਜਦੋਂ ਅਰਦਾਸ ਕਰੂਗਾ, ਇਹ ਸੇਵਾ ਕਰਦਾ ਵਾ, ਇਹ ਸਿਮਰਨ ਕਰਦਾ, ਭਜਨ ਕਰਦਾ, ਬੰਦਗੀ ਕਰਦਾ, ਬਾਕੀ ਇਹ ਸਹੀ ਕਰਦਾ ਤੇ ਬਾਕੀ ਇਹ ਵਾਹਿਗੁਰੂ ਨੂੰ ਪ੍ਰਵਾਨ ਹੋਵੇਗਾ। ਤੇ ਭਾਈ ਫਿਰ ਇਹ ਤੋਂ ਕੋਈ ਅਰਦਾਸ ਕਰਾਓ, ਇੱਥੋਂ ਹੀ ਅਰਦਾਸ ਕਰਵਾਈਏ, ਇੱਥੇ ਹੀ ਸੇਵਾ ਕਰੀਏ। ਹੁਣ ਤੁਸੀਂ ਭੇਜ ਦਿੱਤਾ ਭਾਈ, ਹੁਣ ਉਹ ਬਾਣੀਏ ਨੇ ਤਾਂ ਅਰਦਾਸ ਨਹੀਂ ਕਰਨੀ ਵੀ ਜਿਨ੍ਹਾਂ ਘਰਾਂ ਦੇ ਵਿੱਚੋਂ ਰਾਸ਼ਨ ਆਇਆ ਸਭ ਦੇ ਖਜ਼ਾਨੇ ਭਰਪੂਰ ਕਰਦੀਂ। ਹੁਣ ਤਾਂ ਘਾਟੇ 'ਚ ਲੈ ਕੇ ਜਿਹੜਾ ਘਿਓ 700-800 ਰੁਪਏ ਕਿਲੋ ਮਿਲਦਾ ਨਾ, ਉਹ 100-200 ਨੂੰ ਵੇਚ ਕੇ ਆ ਜਾਂਦੇ, ਲੈ ਲੈ ਚੱਕਦੇ ਲੱਗਦੇ ਭਾ। ਐਦਾਂ ਹੁੰਦਾ ਇਹਨਾਂ ਦੇ। ਖੇਤ ਪਛਾਣੇ ਬੀਜੇ ਦਾਨ, ਜਗ੍ਹਾ ਦੇਖ ਕੇ ਦਾਨ ਕਰਿਆ ਕਰੋ ਕਿ ਜਿੱਥੇ ਲੱਗਦੀ ਹੈ ਭਾਈ, ਬਾਕੀ ਇਹ ਤਾਂ ਸੇਵਾ ਕਰਦੇ ਆ, ਸੇਵਾ ਦਾ ਜਨੂਨ ਹੈ ਇਹਨਾਂ ਦੇ ਵਿੱਚ। ਜੇ ਜਨੂਨ ਹੈ ਤੇ ਸ਼ੁੱਧ ਵੀ ਹੋਣਗੇ ਅੰਦਰੋਂ ਤੇ ਅਰਦਾਸ ਵੀ ਇਹਨਾਂ ਦੀ ਵੀ ਸੁਣਨੀ। ਅੱਖਰਾਂ ਦੇ ਮਗਰ ਨਾ ਜਾਇਆ ਕਰੋ ਕਿ ਪਤਾ ਨਹੀਂ ਵੀ ਆ ਇੰਨੀਆਂ ਪੌੜੀਆਂ ਪੰਕਤੀਆਂ ਪੜ੍ਹਤੀਆਂ, ਹੋ ਗਈ ਅਰਦਾਸ। ਇੱਥੇ ਪਾਤਸ਼ਾਹ ਨੇ ਅਰਦਾਸ ਵਿੱਚ ਹੀ, ਖਾਲਸਾ ਪੰਥ ਵੱਲੋਂ ਜੋ ਅਰਦਾਸ ਤਿਆਰ ਕੀਤੀ ਗਈ, ਉਹਦੇ ਵਿੱਚ ਹੀ ਲਿਖ ਦਿੱਤਾ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਕਿ ਸ਼ੁੱਧ ਬੰਦਿਆਂ ਦੀ ਅਰਦਾਸ ਹੈ ਇਹ, ਕਿ ਸ਼ੁੱਧ ਹੋਣਾ ਜ਼ਰੂਰੀ ਹੈ। ਹੁਣ ਜਿਸ ਸ਼ਖਸ ਤੋਂ ਤੁਸੀਂ ਅਰਦਾਸ ਕਰਾਉਣੀ, ਕਦੇ ਸੋਚਿਆ ਵੀ ਤਾਂ ਠੱਗਾਂ ਠੋਰੀਆਂ ਕਰਦਾ, ਵੀ ਕਿੰਨੇ ਇਹਦੇ ਅੰਦਰ ਪਾਪ ਨੇ। ਆ ਹੁਣ ਬਹੁਤੇ ਆ, ਪਾਠ ਚੱਲਦੇ ਆ ਨਾ, ਵਿਰਲੀਆਂ ਜਗ੍ਹਾ ਨੇ। ਆ ਸਾਡੇ ਜਿਹੜੇ ਗ੍ਰੰਥੀ ਹੁੰਦੇ ਨਾ ਗੁਰਦੁਆਰਿਆਂ ਦੇ, ਇਹ ਪਾਠੀ ਸਿੰਘਾਂ ਦੇ ਪੈਸੇ ਖਾ ਲੈਂਦੇ ਆ। ਆਹ ਨਾਲ ਦਾ ਇੱਕ ਨਗਰ ਹੈ, ਸਾਰੇ ਦੇ ਸਾਰੇ ਸਿਰੇ ਦੇ ਚੋਰ ਹੈ, ਸਾਰੇ ਦੇ ਸਾਰੇ ਚੋਰ ਨੇ, ਪਾਠੀ ਸਿੰਘਾਂ ਦੀ ਭੇਟਾ ਵਿੱਚੋਂ ਪੈਸੇ ਖਾ ਲੈਂਦੇ ਆ। ਹੁਣ ਕਰੂਗਾ ਤਾਂ ਉਹੀ ਅਰਦਾਸ ਤੇ ਵਾਹਿਗੁਰੂ ਸੁਣ ਲੂ, ਤੁਹਾਨੂੰ ਫਿਰ ਸੁਮੱਤ ਨਹੀਂ ਹੈ। ਉਹ ਭਾਈ ਇਹ ਤਾਂ ਖੁਦ ਠੱਗਾਂ ਠੋਰੀਆਂ ਕਰਦਾ, ਇਹਦਾ ਤਾਂ ਪ੍ਰਮਾਤਮਾ ਦੇ ਨਾਲ ਕੋਈ ਸੰਬੰਧ ਹੀ ਨਹੀਂ ਹੈ, ਇਹਦਾ ਤਾਂ ਕੋਈ ਨਾਤਾ ਹੀ ਨਹੀਂ ਹੈ, ਤੇ ਇਹਦੀ ਅਰਦਾਸ ਵਾਹਿਗੁਰੂ ਕਿਉਂ ਸੁਣ ਲੂ ਜਿਹਤੋਂ ਮੈਂ ਕਰਵਾ ਰਿਹਾ? ਜੀਵਨ ਹੋਣਾ ਚਾਹੀਦਾ ਨਾ।
ਇਹ ਜੀਵਨ ਹੋਣਾ ਚਾਹੀਦਾ ਭਾਈ ਇਨਸਾਨ ਦਾ ਕਿ ਬਾਕੀ ਬਈ ਇਹ ਤਾਂ ਭਲੇ ਦੀ ਅਰਦਾਸ ਕਰਨੀ ਹੈ ਜੇ, ਤਾਂ ਜਿਹੜੇ ਸਾਡੇ ਵਜ਼ੀਰ ਸਾਹਿਬਾਨ ਹੁੰਦੇ ਆ, ਗੁਰੂ ਘਰ ਦੇ ਪਾਠੀ ਸਿੰਘ ਵੀ ਹੁੰਦੇ ਆ, ਸਭ ਨੇ ਸੇਵਾ ਕੀਤੀ ਹੁੰਦੀ ਹੈ, ਅਰਦਾਸ ਸਭ ਦੀ ਹੁੰਦੀ ਹੈ ਇਕੱਠੀ। ਇੱਕ ਦਿਨ ਨਹੀਂ ਹੁੰਦੀ ਕਿ ਇੱਕ ਜਥੇਦਾਰ ਨੇ ਅਰਦਾਸ ਕਰਤੀ, ਅੱਖਰ ਪੜ੍ਹ ਦਿੱਤੇ, ਤੁਸੀਂ ਅੱਖਾਂ ਮੀਚ ਕੇ ਕਰੀ ਜਾਂਦੇ ਹੋ, ਤਾਂ ਹੀ ਤਾਂ ਤੁਹਾਡਾ ਬੇੜਾ ਗਰਕ ਹੋਇਆ ਪਿਆ ਵਾ। 15-15, 20-20 ਪਿੰਡ 'ਚ ਗੁਰਦੁਆਰੇ ਆ ਤੇ ਅੰਦਰ ਗੁਰਮਤਿ ਦੀ ਗੱਲ, ਗਿਆਨ ਦੀ ਗੱਲ, ਸੱਚ ਦੀ ਗੱਲ ਰੱਤੀ ਭਰ ਵੀ ਨਹੀਂ ਹੈ, ਰੱਤੀ ਭਰ ਵੀ ਨਹੀਂ ਹੈ। ਬਸ ਪਤਾ ਹੀ ਨਹੀਂ ਸੇਵਾ ਕਿਹਨੂੰ ਕਹਿੰਦੇ ਆ, ਸਿਮਰਨ ਨੂੰ ਕਹਿੰਦੇ ਆ। ਗੁਰਦੁਆਰੇ ਵੱਡੇ ਵੱਡੇ ਬਣਾਏ ਆ, ਥਾਂ ਥਾਂ ਤੇ ਕੰਧ ਨਾਲ ਕੰਧ ਜੁੜਦੀ ਹੈ ਗੁਰਦੁਆਰਿਆਂ ਦੀ, 15-15, 20-20, ਕਿ ਉਹਨਾਂ ਨੂੰ ਇੰਨੀ ਸੁਮੱਤ ਨਹੀਂ ਆਉਂਦੀ ਕਿ ਅਰਦਾਸ ਜੀਹਤੋਂ ਕਰਾਉਣੀ ਹੈ, ਅਰਦਾਸ ਵਿੱਚ ਆ ਪੰਕਤੀ ਆਈ ਹੈ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਵੀ ਇੱਥੇ ਕੇਵਲ ਤੋਂ ਕੇਵਲ ਖਾਲਸਿਆਂ ਦੀ ਅਰਦਾਸ ਆ ਤੇ ਖਾਲਸਿਆਂ ਦੀ ਅਰਦਾਸ ਹੀ ਮੇਰੇ ਸਤਿਗੁਰ ਨੇ ਸੁਣਨੀ ਹੈ, ਸਰਵਣ ਕਰਨੀ ਹੈ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇੱਥੇ ਤਾਂ ਕੇਵਲ ਤੋਂ ਕੇਵਲ ਖਾਲਸੇ ਸ਼ੁੱਧ ਬੰਦੇ, ਕਿ ਬੰਦਾ ਸ਼ੁੱਧ ਹੋਵੇ, ਅੰਦਰੋਂ ਸਾਫ਼ ਹੋਵੇ, ਸਾਫ਼ ਦਿਲ ਹੋਵੇ, ਸਿਰਫ ਅਰਦਾਸ ਉਹਦੀ ਹੀ ਵਾਹਿਗੁਰੂ ਪ੍ਰਵਾਨ ਕਰਦਾ। ਤੇ ਜਦੋਂ ਪ੍ਰਵਾਨ ਕਰ ਲਈ, ਚਿਤ ਆਵਨ ਕਾ ਸਦਕਾ ਸਭ ਸੁਖ ਹੋਏ। ਤੇ ਨਾਲ ਹੀ ਬੇਨਤੀ ਇਹ ਵੀ ਹੈ, ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਾਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ। ਇਹ ਖਾਲਸੇ ਦੇ ਸਾਰੇ ਗੁਣ ਨੇ, ਗੁਣ ਦੱਸੇ ਗਏ ਨੇ ਇੱਥੇ ਕਿ ਜਿੱਥੇ ਉਹ ਵਾਹਿਗੁਰੂ ਨੂੰ ਚੇਤੇ ਕਰਦਾ ਭਾਈ, ਉੱਥੇ ਹੀ ਉਹ ਸਭ ਦਾ ਭਲਾ ਮੰਨਦਾ, ਸਭ ਦੇ ਲਈ ਆਪਣੀ ਜਾਨ ਤੱਕ ਨਿਛਾਵਰ ਕਰਦਾ। ਤੇਰਾ ਗੁਰੂ ਸਿਖਾ ਤਾਂ ਗਿਆ ਬਈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਆ ਕੱਲ੍ਹ ਦਾ ਰੌਲਾ ਪਾ ਰਹੇ ਆ। ਉਹ ਭਾਈ ਇਨਸਾਨ ਇਨਸਾਨ ਹੀ ਹੈ। ਇੱਥੇ ਜੀ ਕਿੱਥੇ ਜ਼ਮੀਨਾਂ ਨਹੀਂ ਲੈਣ ਦੇਣੀ ਇਹਨਾਂ ਨੂੰ, ਇਹ ਪਰਦੇਸੀ ਹੈ, ਪ੍ਰਵਾਸੀ ਹੈ। ਉਹ ਇਹ ਦੋ ਅੱਖਰ ਪੜ੍ਹ ਲੈਂਦੇ ਮੂਰਖੋ। ਉਹ ਭਾਈ ਤੁਹਾਡਾ ਆਪਣਾ ਲਾਣਾ ਬਾਣਾ ਸਿੱਖ ਕੌਮ ਦੁਨੀਆ ਦੇ ਵਿੱਚ, ਜੇ ਅਗਲਿਆਂ ਨੇ ਕਹਿ ਦਿੱਤਾ ਭਾਈ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਕੁਰਕ ਕਰ ਲੈਣੀ ਹੈ, ਤੁਸੀਂ ਸਾਡੇ ਨਹੀਂ ਹੈ, ਜੋ ਤੁਸੀਂ ਕੱਢ ਸਕਦੇ ਹੋ ਅਸੀਂ ਤੁਹਾਨੂੰ ਕੱਢ ਸਕਦੇ ਹਾਂ। ਕਿ ਐਸੇ ਅਸੀਂ ਬਿਆਨ ਦਿੰਦੇ ਹਾਂ, ਅਸੀਂ ਪਿੱਛੇ ਖੜ੍ਹ ਕੇ ਜੈਕਾਰੇ ਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ, ਬੋਲੇ ਸੋ ਨਿਹਾਲ ਦੇ ਕਿੰਨੇ ਲਾਉਂਦੇ ਆ, ਜੈਕਾਰੇ ਛੱਡ ਦਿੰਦੇ ਆ ਕਿ ਗੁਰੂ ਆ ਗੱਲ ਕਹਿੰਦਾ, ਉਹ ਮਤਭੇਦ ਦੱਸਦਾ।
ਕਿੰਨਾ ਗੁਰੂ ਦੇ ਨਾਂ ਨੂੰ ਬਦਨਾਮ ਕਰਦੇ ਆ। ਕਿ ਹੁਣ ਸਿੱਖਾਂ ਦੇ ਦੇਖੋ ਭਾਈ, ਦੁਨੀਆ ਦੇ ਵਿੱਚ, ਇਸ ਹਿੰਦੁਸਤਾਨ ਦੇ ਵਿੱਚ ਕਿੱਡੇ ਕਿੱਡੇ ਕਾਰੋਬਾਰ ਆ। ਇਹਨਾਂ ਨੇ ਆਪਣੀਆਂ ਜ਼ਮੀਨਾਂ, ਜਾਇਦਾਦ ਸਭ ਕੁਝ ਫੈਲਿਆ ਇਹਨਾਂ ਦਾ। ਇੱਕ ਹਿਮਾਚਲ ਦੀ ਗੱਲ ਨਾ ਕਰਿਆ ਕਰੋ, ਹਰਿਆਣਾ ਦੇਖ ਲਓ, ਰਾਜਸਥਾਨ ਦੇਖ ਲਓ, ਯੂਪੀ ਦੇਖ ਲਓ, ਦਿੱਲੀ ਦੇਖ ਲਓ, ਜਿੱਥੇ ਮਰਜ਼ੀ ਚਲੇ ਜਾਓ ਭਾਈ, ਨਗਰ ਤੋਂ ਬਾਹਰ ਨਿਕਲਿਆ ਕਰੋ, ਪਤਾ ਲੱਗ ਜਾਂਦਾ ਵਾ ਕਿ ਦਾਸ ਤਾਂ ਪ੍ਰਚਾਰਕ ਨੇ, ਪ੍ਰਚਾਰਕ ਦੀ ਸੇਵਾ ਲਈ ਹੈ ਵਾਹਿਗੁਰੂ ਨੇ, ਹਰ ਸਟੇਟ ਤੇ ਜਾਣ ਦਾ ਮੌਕਾ ਲੱਗਦਾ ਵਾ। ਕਿ ਇਹ ਨਹੀਂ ਜੇ ਕਿਤੇ ਮਹਾਰਾਸ਼ਟਰ, ਬੰਬੇ, ਪੂਨਾ ਬੈਠੇ ਆ ਕਿ ਉੱਥੇ ਸਿੱਖ ਨਹੀਂ ਹੈ, ਕਿ ਮਰਾਠੇ ਸੁਣਦੇ ਆ ਕਿ ਤੁਹਾਡਾ ਨਗਰ ਆਹ ਕੀਰਤਨ ਕਥਾ। ਨਹੀਂ ਬਈ, ਉੱਥੇ ਤਾਂ ਇਹ ਲੱਗਦਾ ਕਿ ਸਾਰਾ ਸਿੱਖ ਜਗਤ ਰਹਿੰਦੇ ਹੀ ਇੱਥੇ ਆ। ਵਿਦੇਸ਼ਾਂ ਚਲੇ ਜਾਓ, ਉੱਥੇ ਵੀ ਇਹ ਹਾਲ ਆ। ਜੇ ਅਗਲੇ ਨੇ ਤੁਹਾਨੂੰ ਕੱਢਣਾ ਸ਼ੁਰੂ ਕਰ ਦਿੱਤਾ, ਸੱਤ ਮੰਜ਼ਲਾ ਪੰਜਾਬ ਬਣਾਉਣਾ ਪੈਣਾ, ਫਿਰ ਵੀ ਰਹਿਣ ਨੂੰ ਜਗ੍ਹਾ ਨਹੀਂ ਮਿਲਣੀ। ਕਿ ਕਿੰਨੇ ਸਾਡੇ ਅੰਦਰ ਨਫ਼ਰਤ ਵਾਲੇ ਬੀਜ ਭਰੇ ਹੋਏ ਆ। ਕਿ ਕੱਢਣੀ ਹੈ ਤਾਂ ਅੰਦਰੋਂ ਬੁਰਿਆਈ ਅਸੀਂ ਆਪਣੇ, ਉਹਨੂੰ ਕੱਢ ਕੇ ਇਸ ਕਦੇ ਸੋਚਿਆ ਹੀ ਨਹੀਂ ਹੈ। ਨਿਕੰਮੇ ਅਸੀਂ ਹੈ, ਕੰਮ ਅਸੀਂ ਨਹੀਂ ਕਰਦੇ, ਦੋਸ਼ ਕਰ ਦਿੰਦੇ ਆ ਉਹਨਾਂ ਨੂੰ। ਆ ਜਿਹੜੇ ਸਤਿਗੁਰੂ ਪਾਤਸ਼ਾਹ ਨੇ ਫਰਮਾਨ ਕੀਤਾ, ਆਪ ਨਾ ਦੇ ਚੂਰੂ ਭਰ ਪਾਣੀ, ਤੈ ਨਿੰਦੇ ਜੇ ਗੰਗਾ ਆਣੀ। ਸਾਡੀ ਵੀ ਇਹੀ ਗੱਲ ਹੈ ਕਿ ਸਤਿਗੁਰੂ ਪਾਤਸ਼ਾਹ ਕਹਿੰਦੇ, ਆਪ ਤਾਂ ਤੂੰ ਕਦੇ ਪਾਣੀ ਦਾ ਗਲਾਸ ਨਹੀਂ ਕਿਸੇ ਨੂੰ ਪਿਲਾਇਆ, ਤੇ ਨਿੰਦਦਾ ਉਹਨੂੰ ਆ ਜਿਹਨੇ ਇਸ ਧਰਤੀ ਤੇ ਗੰਗਾ ਲੈ ਕੇ ਆਂਦੀ, ਰਾਜੇ ਭਗੀਰਥ ਵਰਗਿਆਂ ਨੇ। ਕਿ ਜਿਨ੍ਹਾਂ ਨੇ ਭਾਈ ਗੰਗਾ ਲਿਆਂਦੀ, ਨਿੰਦ ਤੂੰ ਉਹਨੂੰ ਰਿਹਾ ਆ। ਉਹੀ ਹਾਲ ਸਾਡਾ ਵਾ, ਜਿਹੜੇ ਭਾਈ ਮਿਹਨਤ ਕਰਦੇ ਆ, ਕੰਮ ਕਰਦੇ ਆ, ਦਿਨ ਰਾਤ ਲੱਗੇ ਹੋਏ ਨੇ, ਉਹਨਾਂ ਨੂੰ ਨਿੰਦ ਰਿਹਾ ਤੇ ਖੁਦ ਤੂੰ ਨਿਕੰਮਾ ਹੋਇਆ ਬੈਠਾ, ਕੰਮ ਕਰਕੇ ਤੂੰ ਖੁਸ਼ ਨਹੀਂ। ਕਿ ਤੇਰਾ ਤਾਂ ਭਾਈ ਸਮਾਂ ਐਸਾ ਆਉਣਾ ਵਾ, ਜਿੱਦਾਂ ਦੇ ਤੇਰੇ ਕੱਦ ਕਾਠ ਨੇ ਨਾ ਨਿਕੰਮੇ ਹੋ ਕੇ ਬਣੇ ਹੋਏ, ਕਿ ਗੁਲਾਬ ਦੇ ਫੁੱਲ ਵੀ ਡੰਡੇ ਨਾਲ ਤੋੜਿਆ ਕਰੇਗਾ ਤਾਂਹ ਮੂੰਹ ਚੱਕ ਕੇ। ਆ ਪਹਿਲੇ ਦੇਖੋ ਜਿਹੜੇ ਸ਼ਖਸ ਮਿਹਨਤਾਂ ਕਰਦੇ ਸੀ, ਸਰੀਰ ਦੇਖੋ ਉਹਨਾਂ ਦੇ, ਕੱਦ ਕਾਠ ਹੈ ਨਾ 6-6 7-7 ਫੁੱਟ ਦੇ, ਕਿ ਪਤਾ ਲੱਗਦਾ ਪੰਜਾਬੀ ਆਉਂਦੇ ਆ। ਤੇ ਹੁਣ ਉਹ ਭਾਵੇਂ ਖੁਦ ਦੋ ਚਾਰ ਜਵਾਕਾਂ ਦਾ ਪਿਓ ਹੋਵੇ, ਦੇਖਣੋਂ ਤਾਂ ਐ ਲੱਗਦਾ ਕੋਈ ਛੋਟਾ ਜਿਹਾ ਬੱਚਾ ਆ ਰਿਹਾ। ਕਿਉਂ ਨਿਕੰਮੇ ਹੋ ਗਏ ਤੁਸੀਂ ਭਾਈ? ਖੂਨ ਦੇ ਵਿੱਚੋਂ ਮਿਹਨਤ ਨਿਕਲਦੀ ਜਾ ਰਹੀ ਹੈ ਤੇ ਹੁਣ ਨਿੰਦ ਰਹੇ ਉਹਨਾਂ ਨੂੰ ਜਿਹੜੇ ਕੰਮ ਕਰਦੇ ਆ। ਭਾਈ ਉਹਨਾਂ ਤੋਂ ਬਗੈਰ ਤਾਂ ਤੁਹਾਡੇ ਮੱਝਾਂ ਨੂੰ ਪੱਠੇ ਨਹੀਂ ਪੈਂਦੇ, ਤੇ ਹੋਰ ਤੁਸੀਂ ਕੀ ਕਰ ਲਓਗੇ? ਤੇ ਕਿੱਥੇ ਲੋਕ ਪਿੱਛੇ ਜਾ ਕੇ ਭੜਕਾਊ ਭਾਸ਼ਣ ਦਿੰਦੇ ਆ, ਕਿੱਥੋਂ ਮੱਤ ਆਉਣੀ ਇਹਨਾਂ ਨੂੰ ਭਾਈ? ਤੇ ਰਹੋ ਵਿਚਾਰੋ ਤਾਂ ਐਸੇ ਤਾਂ ਦੁਨੀਆ ਦੇ ਵਿੱਚ ਬਥੇਰੇ ਆਉਂਦੇ ਰਹਿੰਦੇ ਆ ਮੂਰਖ ਅਗਿਆਨੀ ਲੋਕ। ਅਸੀਂ ਸੱਤ ਦੀ ਪਛਾਣ ਕਰਨੀ ਹੈ, ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਉਹਦੇ ਦਰ ਤੋਂ ਹਰ ਇੱਕ ਦੀ ਲਾਜ ਰੱਖੀ ਗਈ ਹੈ। ਉੱਥੇ ਸਿਰਫ ਇਹ ਨਹੀਂ ਦੇਖਿਆ ਗਿਆ ਕਿ ਇਹ ਭਾਈ ਸਾਡੇ ਸਿੱਖ ਧਰਮ ਦਾ, ਜਾਂ ਇਹਨਾਂ ਨਾਲ ਪਹਿਲਾਂ ਸੌਦਾ ਕਰੀਏ। ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਕਹਿ ਸਕਦੇ ਸੀ, ਠੀਕ ਆ ਭਾਈ, ਸਿੱਖਾਂ ਨੂੰ ਕਸ਼ਮੀਰ ਦੇ ਦਿਓ, ਵੀ ਉਹਦੇ ਬਦਲੇ ਤੁਹਾਨੂੰ ਅਸੀਂ ਛੁਡਵਾ ਦਿੰਦੇ ਹਾਂ ਔਰੰਗਜ਼ੇਬ ਤੋਂ, ਖਹਿੜਾ ਛੁਡਵਾ ਦਿੰਦੇ। ਨਹੀਂ, ਉੱਥੇ ਮੰਗਿਆ ਕੁਛ ਨਹੀਂ ਹੈ, ਅੱਜ ਤੱਕ ਨਹੀਂ ਮੰਗਿਆ, ਕੁਛ ਵੀ ਨਹੀਂ ਮੰਗਿਆ ਭਾਈ। ਪਰ ਹਿੰਦੂ ਧਰਮ ਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੇ ਆਪਣਾ ਬਲੀਦਾਨ ਦਿੱਤਾ ਕਿ ਐਸੇ ਗੁਰੂ ਸਾਹਿਬਾਨ ਸਾਨੂੰ ਉਪਦੇਸ਼ ਦਿੰਦੇ ਆ ਤੇ ਅਸੀਂ ਉਹਨਾਂ ਦੇ ਨਾਂ ਤੇ ਜੈਕਾਰੇ ਛੱਡ ਦਿੰਦੇ ਆ ਕਿ ਪਤਾ ਨਹੀਂ ਸਾਨੂੰ ਗੁਰੂ ਨੇ ਕਹਿ ਦਿੱਤਾ, ਅਸੀਂ ਅੱਖਾਂ ਮੀਚ ਕੇ ਪਿੱਛੇ ਲੱਗ ਜਾਂਦੇ ਆ। ਭਾਈ, ਦੁਨੀਆ ਵਿੱਚੋਂ ਨਫ਼ਰਤ ਦਾ ਬੀ ਕੱਢਣਾ, ਖਤਮ ਕਰਨਾ, ਇਹ ਖਾਲਸੇ ਦਾ ਕੰਮ ਹੈ, ਇਹ ਸਿੱਖ ਕੌਮ ਦਾ ਕੰਮ ਹੈ। ਬੀ ਬੀਜਣਾ ਸਾਡਾ ਕੰਮ ਨਹੀਂ ਹੈ, ਅਸੀਂ ਨਫ਼ਰਤ ਕੱਢਣੀ ਹੈ ਦੁਨੀਆ ਦੇ ਵਿੱਚੋਂ। ਅਸੀਂ ਇੱਕ ਆ, ਸੰਸਾਰ ਇੱਕ ਦਾ ਬਣਾਇਆ, ਇੱਕ ਦੇ ਹੀ ਰਹਿਣਾ। ਮਾਟੀ ਏਕ ਸਗਲ ਸੰਸਾਰ ਹੈ, ਕਿ ਵਾਹਿਗੁਰੂ ਇਕੱਲਾ ਹੀ ਹੈ ਸਾਰੀ ਸ੍ਰਿਸ਼ਟੀ ਦਾ ਮਾਲਕ, ਏਕ ਪਿਤਾ। ਸਮਝ ਨਹੀਂ ਆਇਆ? ਕਹਿੰਦੇ ਇੱਕੋ ਹੀ ਪਿਓ ਆ ਤੇਰਾ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਇੱਕ ਪਿਤਾ ਵਾ, ਇੱਕ ਦੇ ਅਸੀਂ ਸਾਰੇ ਬੱਚੇ ਹਾਂ, ਫੇਰ ਵੀ ਜਾਤਾਂ ਪਾਤਾਂ ਵਹਿਮਾਂ ਭੁਲੇਖਾਂ ਦੇ ਵਿੱਚ ਤੁਰੇ ਫਿਰਦੇ ਹਾਂ ਅੱਖਾਂ ਮੀਚ ਕੇ। ਇਹਦਾ ਮਤਲਬ ਤੇਰੇ ਵਰਗਾ ਦੋਸ਼ੀ ਕੋਈ ਨਹੀਂ ਹੈ ਗੁਰੂ ਨਾਨਕ ਸਾਹਿਬ ਦਾ। ਕਿੱਥੋਂ ਦੁੱਖ ਸੁੱਖ ਭਾਲਦਾ ਭਾਈ, ਕਿੱਥੋਂ ਦੁੱਖ ਮਿਟਣੇ ਆ? ਤਾਂ ਹੀ ਤਾਂ ਮਰਨ ਜਿਉਣ ਦੀਆਂ ਆਸਾਂ ਲਈ ਬੈਠਾ ਨਾ, ਲਟਕਦਾ ਫਿਰਦਾ ਜ਼ਿੰਦਗੀ ਔਰ ਮੌਤ ਦੇ ਵਿਚਕਾਰ, ਬਸ ਨਫ਼ਰਤ ਨਹੀਂ ਕੱਢੀ ਇਹਨਾਂ ਵਿੱਚੋਂ। ਤੇ ਗੁਰੂ ਨਾਨਕ ਤੇਰਾ ਸਹਾਈ ਨਹੀਂ ਹੈ। ਜੇ ਸਹਾਈ ਗੁਰੂ ਨਾਨਕ ਨਹੀਂ ਤਾਂ ਤੈਨੂੰ ਬਚਾ ਕੌਣ ਸਕਦਾ ਵਾ? ਕਿ ਜਿਹੜੀ ਕਿਸ਼ਤੀ ਨੂੰ ਮਲਾਹ ਡੁਬੋ ਦਵੇ ਤੇ ਫੇਰ ਤੁਹਾਡਾ ਰਾਖਾ ਕੌਣ ਹੋਣਾ ਵਾ? ਉਸੇ ਤਰ੍ਹਾਂ ਹੀ ਭਾਈ, ਜਿਸ ਜਹਾਜ਼ ਵਿੱਚ ਤੂੰ ਚੜ੍ਹਨਾ, ਨਾਨਕ ਨਾਮ ਜਹਾਜ਼ ਹੈ। ਜਿਸ ਜਹਾਜ਼ ਦੇ ਵਿੱਚ ਬੈਠ ਕੇ ਤੂੰ ਪਾਰ ਹੋਣਾ, ਉਸ ਜਹਾਜ਼ ਦੇ ਮਾਲਕ ਦੇ ਨਾਲ ਹੀ ਭਾਈ ਤੂੰ ਗਦਾਰੀ ਕਰੇਂਗਾ, ਧੋਖਾ ਕਰੇਂਗਾ, ਬਚਨ ਨਹੀਂ ਮੰਨੇਗਾ, ਤੇ ਉਹਨੇ ਤਾਂ ਤੈਨੂੰ ਭਾਈ ਚੱਕ ਕੇ ਬਾਹਰ ਸੁੱਟ ਦੇਣਾ ਵਾ। ਤੇ ਸਾਨੂੰ ਵੀ ਚੁੱਕ ਕੇ ਬਾਹਰ ਹੀ ਸੁੱਟਿਆ ਹੋਇਆ ਵਾ, ਕਿਉਂਕਿ ਸਾਡੇ ਅੰਦਰ ਆਹ ਸਵਾਲ ਪੈਦਾ ਹੁੰਦੇ ਹਨ, ਜਾਤਾਂ ਪਾਤਾਂ, ਊਚ ਮਜ਼ਹਬ, ਦੇਸ਼ ਕੌਮ, ਕਿੰਨੀਆਂ ਮੂਰਖਤਾਈ ਗੱਲਾਂ ਕਰਦੇ ਆ, ਅਗਿਆਨਤਾ ਵਾਲੀਆਂ ਗੱਲਾਂ ਕਰਦੇ ਆ। ਸੋ ਭਾਈ, ਆ ਜਿਹੜੀ ਸਤਿਗੁਰੂ ਪਾਤਸ਼ਾਹ ਨੇ ਰੋਜ਼ ਅਰਦਾਸ ਕਰਦੇ ਆ ਅੱਗੇ ਖੜ੍ਹ ਕੇ, ਇੱਥੇ ਅਰਦਾਸ ਕੇਵਲ ਤੋਂ ਕੇਵਲ ਖਾਲਸੇ ਦੀ ਹੀ ਮਨਜ਼ੂਰ ਕੀਤੀ ਜਾਂਦੀ ਹੈ। ਤੇ ਖਾਲਸ ਹੋਣਾ ਪੈਣਾ, ਸ਼ੁੱਧ ਹੋਣਾ ਪੈਣਾ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ। ਚਿੱਤ ਆਵਨ ਕਾ ਸਦਕਾ।